ਵੀ ਸੱਜਣੋ, ਜਮਾ ਸਿੱਧਾ ਫੈਕਟਰੀ 'ਚ ਖੜੇ ਆ। ਮੇਰੇ ਵਰਗਾ ਬੰਦਾ ਬਾਈ ਕੋਠੀ ਦਾ ਪਾਲਾ ਹੁੰਦਾ ਹੈ, ਹਨਾ?
ਹਾਂਜੀ, ਹਾਂਜੀ।
ਇਸ ਤੋਂ ਬਾਅਦ ਦੇ ਵਿੱਚ ਉਹ ਐਡ ਦੇਖ ਕੇ ਫੋਨ ਕਰਦਾ ਹੈ ਵੀ ਆਫਰ ਲੱਗੇ ਹੁੰਦੇ ਆ ਦਰਵਾਜ਼ਿਆਂ ਦੇ, ਕੋਈ ਕਿੰਨੇ ਰੁਪਏ ਸਕੁਅਰ ਫੁੱਟ, ਕੋਈ ਕਿੰਨੇ ਰੁਪਏ।
ਆਫਰ ਦਾ ਪਤਾ ਕੀ ਚੱਕਰ ਹੈਗਾ ਜੀ, ਆਪਾਂ ਹੁਣ ਆਫਰ ਲਾ ਦਿੰਦੇ ਹਾਂ, 140 ਕਹਿ ਦਿੰਦੇ ਹੈਗੇ, ਉਦੋਂ ਬਾਅਦ ਇੱਥੇ ਆਏ ਨੂੰ 250 ਦੇਈ ਜਾਵਾਂਗੇ, ਉਹਦਾ ਫਾਇਦਾ ਕੋਈ ਨਹੀਂ ਹੈਗਾ।
ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ ਨਾ? ਆਫਰ ਹੈ, ਹਾਂ, ਜਿਹੜਾ ਵੀ ਬੰਦਾ ਆਊਗਾ, ਦੀਵਾਲੀ ਹੈਗਾ, ਦੀਵਾਲੀ ਵਾਸਤੇ ਖੁਸ਼ ਕਰਕੇ ਤੋਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ।
ਯਾਨੀ ਕਿ ਇਕੱਠੇ ਪੈਕੇਜ ਦੇ ਪਿੱਛੇ ਅਸੀਂ ਡਿਸਕਾਊਂਟ ਕਰ ਰਹੇ ਹਾਂਗੇ।
ਜਿੱਦਾਂ ਹੁਣ ਤੁਸੀਂ ਸੋਚ ਰਹੇ ਹੋਵੋਗੇ ਬਾਈ ਤੁਸੀਂ ਗੱਲਾਂ ਕਿਹੜੀਆਂ ਕਰੀ ਨਾ, ਗੱਲਾਂ ਅਸੀਂ ਕਰ ਰਹੇ ਕੁਆਲਿਟੀ ਦੀਆਂ, ਕਿਉਂਕਿ
ਹਾਂ, ਕੁਆਲਿਟੀ ਦੀ ਕੁਆਲਿਟੀ ਮਿਲੂਗੀ, ਕਿਉਂਕਿ ਅਸੀਂ ਖੁਦ ਮਿਸਤਰੀ ਆ, ਅਸੀਂ ਖੁਦ ਫੀਲਡ 'ਚ ਕੰਮ ਕਰਦੇ ਆ, ਆਪਾਂ ਬੰਦਿਆਂ ਦੇ ਸਿਰ ਤੇ ਕੰਮ ਨਹੀਂ ਛੱਡਿਆ ਹੋਇਆ ਵੀ ਬੰਦਿਆਂ ਨੇ ਮਾਲ ਵੜ ਵੜ ਸਿੱਟੀ ਜਾਣਾ, ਬੰਦਿਆਂ ਨੇ ਬਣਾਉਣਾ ਹੈਗਾ, ਕਾਣ ਮੀਣ ਸਾਰਾ ਕੁਝ ਲਾਈ ਜਾਣਾ।
ਠੀਕ ਹੈ, ਠੀਕ ਹੈ ਜੀ,
ਦਰਵਾਜ਼ੇ ਆ ਗਏ, ਇਹ ਜੰਮੂ ਕੈਲ ਦੇ ਨੇ।
ਠੀਕ ਹੈ, ਠੀਕ ਹੈ।
ਉਦੋਂ ਬਾਅਦ ਆਹ ਦਰਵਾਜ਼ੇ ਆ ਗਏ, ਰਸ਼ੀਅਨ ਕੈਲ ਦੇ ਨੇ।
ਲਵੇ ਆ ਕੇ ਚੈੱਕ ਕਰਾ ਦੇ ਕਿਰਾ ਸੱਜਣਾ।
ਉਦੋਂ ਬਾਅਦ ਇਹ ਜੰਮੂ ਕੈਲ ਦੇ ਆ ਗਏ, ਪਾਲਿਸ਼ ਵਾਲੇ ਨੇ। ਇਹ ਸਿਉਂਖ ਆ, ਜਿੱਧਰ ਜ਼ਿਆਦਾ ਸਿਉਂਖ ਹੈ ਉਹਦੇ ਲਈ ਆ HBHMR ਦਾ ਦਰਵਾਜ਼ਾ ਆ ਗਿਆ।
ਠੀਕ ਹੈ।
ਸਿਉਂਖ ਦੀ ਫੁੱਲ ਗਾਰੰਟੀ ਹੈ ਇਹਦੀ ਸਾਡੀ।
ਤੇ ਧਨੌਲੇ ਖੜਿਆ ਸੱਜਣੋ, ਬਾਈ ਆਪਣੀ ਫਰਮ ਦਾ ਨਾਮ ਕੀ ਹੈ?
ਆਪਣਾ GS industry ਹੈ ਜੀ, ਧਨੌਲੇ ਦਾਣਾ ਮੰਡੀ ਦੇ ਵਿੱਚ।
ਹੁਣ ਜਿਹੜਾ ਬੰਦਾ ਸੋਚ ਰਿਹਾ ਵੀ ਮੈਨੂੰ ਪੈਸਿਆਂ ਦਾ ਕੋਈ ਚੱਕਰ ਨਹੀਂ, ਵੀ ਮੈਨੂੰ ਕੁਆਲਿਟੀ ਵਧੀਆ ਮਿਲ ਜੇ, 50-60 ਲੱਖ ਰੁਪਏ ਕੋਠੀ ਤੇ ਲੱਗ ਜਾਂਦਾ ਹੈ, ਇਸ ਤੋਂ ਬਾਅਦ ਤੁਸੀਂ ਆਫਰ ਦੇ ਚੱਕਰਾਂ 'ਚ ਸਸਤੇ ਦਰਵਾਜ਼ਿਆਂ 'ਚ ਫਸ ਜਾਂਦੇ ਹੋ।
ਗੱਲ ਉਹੀ ਹੈ ਨਾ, ਹੁਣ 50-60 ਲੱਖ ਰੁਪਇਆ ਲਾ ਕੇ ਬੰਦਾ 5-4 ਹਜ਼ਾਰ ਦੇਖਦਾ ਹੈਗਾ ਵੀ ਆਹ ਆਪਣਾ ਸਸਤੇ ਲਵਾ ਲਈਏ।
ਤੁਸੀਂ ਆਪ ਲਵੇ ਖੜ ਕੇ ਤਿਆਰ ਕਰਦਾ ਹਨਾ ਬਾਈ?
ਆਪ ਕਰਦੇ ਆ, ਆਪ ਫੀਲਡ 'ਚ ਕੰਮ ਕਰਦੇ ਆ। 3D ਦਰਵਾਜ਼ੇ ਜਿਹੇ ਜਿਹੇ ਚਾਹੀਦੇ ਨੇ, ਜਿੱਦਾਂ ਦਾ ਵੀ ਮਟੀਰੀਅਲ ਚਾਹੀਦਾ ਸਾਨੂੰ।